ਕੱਪੜਾ ਦਾ ਕੀ ਮੈਟਰ ਹੈਗਾ?
ਤਾਂ ਹੈਗਾ ਯਾਰ, ਮੈਂ ਤਾਂ ਇਹਨਾਂ ਦੇ ਕੰਮ ਤੋਂ
ਕੱਪੜੇ ਦਾ ਨੰਗ ਤਾਂ ਢੱਕਣਾ ਹੀ ਅਗਲੇ ਨੇ।
ਕੱਪੜਾ ਦਾ ਕੋਈ ਮੈਟਰ ਨਹੀਂ,
ਗਰੀਬ ਹੈ ਜੇ ਅਮੀਰ ਹੈ, ਪਾਟੀਆਂ ਲੀਰਾਂ ਵੀ ਪਾਊ ਅਗਲਾ ਟਾਕੀਆਂ ਲਾ ਕੇ।
ਕੱਪੜਾ ਕੁੱਪੜਾ ਦਾ ਕੋਈ ਸੰਸਾ ਨਹੀਂ ਭਵਾਨਾ ਗਿਆ ਫਿਰਦਾ ਰਹਿ ਇੱਥੇ ਨਹੀਂ ਕੋਈ ਚੱਕਰ
ਹੁਣ ਨੰਗੇ ਥੋੜੀ ਫਿਰਨਾ ਹੈ। ਬਾਲੇ ਸਾਧ ਸੰਤ ਵਿਚਾਰੇ ਬੋਰੀ ਵੀ ਪੜਦਾ ਬੰਨ ਲੈਂਦੇ ਨੇ ਬੋਰੀ ਦਾ, ਉਹ ਵੀ ਨੰਗ ਤਾਂ ਢੱਕਣਾ ਹੀ ਆਪਦਾ।
ਨਾ ਫੋਨ ਨਹੀਂ ਕੱਪੜਾ ਕੁੱਪੜਾ ਦਾ ਕੋਈ ਚੱਕਰ ਨਹੀਂ।
ਕੱਪੜਿਆਂ ਦੇ ਕੋਈ ਚੱਕਰ ਨਹੀਂ, ਕੱਪੜੇ ਦਾ ਕਿਤੇ ਮਾੜੇ ਕਿਤੇ ਤਾੜੇ।
ਜੇ ਪੱਗ ਬੰਨ੍ਹ ਲਈ ਫਿਰ ਸਰਦਾਰ ਬਣ ਗਿਆ ਉਹ ਸਾਰਾ ਘਰ ਵਿਚਾਰਾ ਕਿਵੇਂ ਹੈ?
ਤੁਹਾਡੇ ਤਗੜੇ ਹੋ, ਸਾਡੇ ਤੋਂ ਮਾੜੇ ਹੋ, ਬੱਕਰੀਆਂ ਸਾਡੇ ਕੋਲੇ ਆ।
ਉਹ ਐ ਨਹੀਂ ਯਾਰ, ਬੱਕਰੀਆਂ ਤਾਂ ਮੈਨੂੰ ਵੀ ਹੈ, ਮੈਂ ਵੀ ਬੱਕਰੀ ਰੱਖਣ ਵਾਲਾ।
ਤੂੰ ਬੱਕਰੀ ਭਾਣਾ
ਤੇ ਦੱਸੋ ਤੁਹਾਡੇ ਭਾਅ ਨਾਲ ਚੱਲਣੇ ਤਾਂ।
ਠੀਕ ਹੋ ਗਿਆ।
ਵੀਹ ਲਾਤਾ ਭਾਈ ਤੇਰੀ ਜ਼ਬਾਨ ਤੇ ਫੁੱਲ ਚੜਦੇ, ਅਗਲਾ ਮੰਨਣਾ ਨਹੀਂ ਯਾਰ।
ਹੋਰ ਥੋੜਾ ਅੱਗੇ ਥੋੜਾ ਜਿਹਾ ਵਧਾ ਲਾ।
ਇੱਕੀ ਹਜ਼ਾਰ ਦੀ ਦੇ ਦਿਓ ਜੀ।
ਸਾਢੇ ਕੀ ਕਰਦੇ?
ਸਾਡੇ ਕੀ ਕਾਹਨੂੰ ਕਰਦੇ, ਬਾਈਓ ਕਰਦੇ, ਬਾਈ ਕਰਦੇ, ਤੇਈ ਦੀ ਦਿੰਨਾ।
ਨਹੀਂ।
ਫਿਰ ਹੁਣ ਮੈਂ ਕੀ ਕਰਾਂ ਦੱਸ ਬਈ, ਤੇਰੇ ਲਈ ਸ- ਸੱਟ ਹੈ ਕੁਛ ਮਾੜਾ ਮੋਟਾ ਦਮ ਹੈ? ਉਹਨੇ ਕੀ ਮੰਗਿਆ ਬਾਈ?
ਬਸ ਇੱਧਰ ਥੱਲੇ ਇਹਦਾ ਸੌਦਾ ਹੁਣ ਇੱਧਰ ਥੱਲੇ।
ਤੁਸੀਂ ਮੰਗਿਆ ਕੀ ਦੀ ਜੀ ਇਹਦਾ?
ਪੈਂਤੀ ਹਜ਼ਾਰ ਰੁਪਇਆ ਮੰਗਿਆ ਸੀ ਬਾਈ, ਇਹਨਾਂ ਬਾਈਆਂ ਨੂੰ ਸਾਰਾ ਪਤਾ ਬਾਈ। ਤੀਹ ਹਜ਼ਾਰ ਦੀ ਬੱਕਰੀ ਦੇ
ਪਹਿਲੀ ਦੱਸਤਾ ਸੀ।
ਗੱਬਣ ਫੰਡਰ ਦੀ ਕੋਈ ਤਸੱਲੀ ਜੀ?
ਗੱਭਣਾ ਬੱਕਰੀ।
ਤੇ ਖਾਸੀ ਤਸੱਲੀ ਨਹੀਂ ਦਿੰਦੇ, ਮਾਲਕ ਦੇਊਗਾ ਤਸੱਲੀ। ਉਹ ਵੇਚਣ ਵਾਲਾ, ਤੂੰ ਲੈਣ ਵਾਲਾ।
ਫੰਡਰ ਕਹਿ ਕੇ ਲੈ ਲੈ ਵੀਰੇ, ਫੰਡਰ ਕਹਿ ਕੇ ਲੈ, ਪੰਜੇ ਬੱਕਰਾ ਫੰਡਰਾ ਮੰਨ ਕੇ ਲੈ, ਕੋਈ ਚੱਕਰ ਨਹੀਂ।
ਠੀਕ ਹੈ, ਨਜ਼ਾਰਾ ਆ ਗਿਆ।
ਫਿਰ ਗੱਲ ਸੁਣ ਲੈ ਬਾਈ, ਐ ਬੱਕਰੀ ਨਹੀਂ ਮਿਲਣੀ।
ਫੰਡਰ ਕਹਿ ਕੇ ਲੈ ਲੈ ਕੋਈ ਨਾ।
ਬੱਕਰੀ ਚੰਗੀ ਐ, ਜੋਬਨ ਵਾਲੀ ਬੱਕਰੀ ਐ।
ਇਹ ਤਾਂ ਦਾ ਵੀਰੇ ਦੂਜੇ ਸੂਏ ਸੁਣਦੀ ਆ ਪੱਟ
ਉਹਨਾਂ ਫੜ ਕੇ ਲਈ ਜਵਾਕ ਜਾ ਓਏ, ਪੀਲੀ ਕੋਠੀ ਵਾਲਿਆ।
ਫੜ ਲੈ, ਫੜ ਲੈ।
ਲਿਆ ਉਰੇ।
ਦੰਦ ਵੀ ਛੇ ਆ।
ਉਹ ਮੈਂ ਦੇਖ ਲਈ ਆ, ਤੂੰ ਦੱਸ ਨਾ ਦੱਸ, ਆਪਾਂ ਨੇ ਦੇਖੀ ਕਿਹੜਾ ਪਾਲੀਆਂ ਸੀ, ਸਾਨੂੰ ਕਿਹੜਾ ਪਤਾ ਨਹੀਂ।
ਨਾ ਨਾ, ਇਹ ਆ ਉਹਦਾ ਕੋਈ ਗੱਲ ਨਹੀਂ।
ਅਸੀਂ ਤਾਂ ਸਿੰਗਾਂ ਤੋਂ ਦੱਸਦਾ ਵੀ ਬੱਕਰੀ ਇੰਨੇ ਦੰਦ ਹੋਊਗੀ। ਬੱਕਰੀ ਕਿਹੜਾ ਬੁੜੀ ਹੈ, ਜਵਾਨ ਪੁੱਟ ਪੱਠਾ ਇਹ।
ਨਾ ਕੰਨੇ ਮੇਰੇ ਤਾਂ ਕੱਢ ਕੇ ਛੇ ਦੰਦ ਬਾਈ ਇਹ ਤਾਂ।
ਉਹ ਤਾਂ ਦੇਖ ਲਈ ਆਪਾਂ ਨੇ ਯਾਰ, ਲੈ ਨਵੇਂ ਬੱਕਰੀ ਜਮਾ ਨਵੀਂ ਆ ਮਿੱਠੂ।
ਦੂਜੇ ਸੂਏ
ਪਗੜਾ ਪਾਗਲ ਆ ਯਾਰ।
ਦੱਸਾਂਗੇ।
ਸਿੰਗਾਂ ਤੋਂ ਦੱਸਦੇ ਨੇ ਪਤਾ ਉਮਰ ਵੀ ਇੰਨੀ ਉਮਰ ਦੀ ਹੋਊਗੀ। ਬਾਈ ਜੇ ਪਸੰਦ ਹੈ ਤਾਂ ਬੱਕਰੀ ਹੈ ਸਿੰਧ ਦੀ ਘੋੜੀ ਵਰਗੀ।
ਉਹਦੇ ਪਾਉਣੇ ਚਾਹੀਦੇ ਨਾ ਜਿਹੜੇ ਤਾਂ ਲੈਣੀ।
ਕੋਈ ਨਹੀਂ ਆ ਵੀਰੇ, ਪਸੰਦ ਵੀ
ਸਰਦਾਰ ਜੀ ਨੂੰ ਬੱਲਾ ਵੇ ਬੁਲਾ ਲਓ ਸਰਦਾਰ ਜੀ ਨੂੰ।
ਇੱਧਰ ਆ ਯਾਰ, ਉਰਾਂ ਤਾਂ ਜਾ।
ਉਹ ਲੈ ਚੱਲਦਾ।
ਸਰਦਾਰ ਸਾਹਿਬ ਤੁਸੀਂ ਪਸੰਦ ਤਾਂ ਕਰ ਲਓ।
ਇਹੀ ਮੁੰਡਾ ਪਸੰਦ ਕਰਨ ਵਾਲਾ ਯਾਰ, ਛੱਡਿਆ ਹੋਇਆ ਖੜਾ।
ਇਹ ਤਾਂ ਕਹਿੰਦੇ ਵੀ ਸਰਦਾਰ ਤਾਂ ਕਹਿੰਦੇ ਇਸੇ ਤੇ ਵਿਸ਼ਵਾਸ ਆ ਸਾਨੂੰ। ਹੁਣ ਤੇਰੇ ਤੇ ਵਿਸ਼ਵਾਸ ਆ ਵੀ ਅਗਲੇ ਦਾ ਨਾਲ ਆਇਆ ਜਾਂ ਤੁਰ ਕੇ।
ਫਿਰ ਮੈਂ ਤਾਂ ਦੇਖ ਲਾਈ ਜਾਂਦਾ ਹੁਣ।
ਕਿੰਨਾ ਲਾਤਾ?
ਬਸ ਉੱਥੇ ਇੱਕ ਹੀ ਬਾਈ।
ਬਾਈ ਲਾਤਾ ਬੱਲੇ ਆ ਲੈ ਰਾਜੂ। ਬਾਈ ਅੰਡਾ, ਬਾਈ ਅੰਡਾ ਹੈ, ਕੋਈ ਗੱਪਣ ਵੀ ਨਹੀਂ ਹਜੇ ਤੱਕ ਯਾਰ ਜਮਾਨੇ।
ਨਹੀਂ, ਤੇਈ ਲਾਇਆ ਮੈਂ,
ਤੇਈ ਵੱਧ ਕਰਤਾ ਸਮਾਂ।
ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਨਹੀਂ, ਆਪਾਂ
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਾਜੂ ਲਿਆ।
ਤੇਈ ਲਾਇਆ ਹੈਂ?
ਰਾਜੂ, ਰਹਿਣ ਦੇ, ਰਹਿਣ ਦੇ, ਰਹਿਣ ਦੇ ਬਾਈ,
ਨਾ ਛੱਡਤਾ ਆ ਵੀ ਸਾਈ ਜੀ ਤੁਹਾਡੀ
ਕੋਈ ਨਹੀਂ,
ਰਹਿਣ ਦੇ, ਕੋਈ ਨੀ, ਬਸ ਆ ਜਾ।
ਆ ਲਓ। ਨਾ ਨਾ ਆਪਾਂ ਝੂਠ ਨਹੀਂ ਬੋਲਦੇ, ਛੱਡਤੀ ਆਪਾਂ, ਤੁਸੀਂ ਕਹਤਾ ਇੱਥੇ ਹੀ ਛੱਡਤੀ, ਆਪਾਂ ਨੂੰ ਕੀ ਲੋੜ ਆ? ਤੇਈ ਲਾਇਆ ਆਪਾਂ, ਅਗਲੇ ਦੇ ਪਸ਼ੂ ਦੀ ਬਰਬਾਦੀ ਨਹੀਂ ਨਾ ਕਰਨੀ ਅਗਲੇ ਦੀ।
ਆਪਾਂ ਦਿੰਦੇ ਨੀ ਵੀਰੇ ਤੇਈ ਦੀ।
ਕਿਉਂ ਜੀ? ਮੈਂ ਨਾ ਤਾਂ ਵਪਾਰੀ ਨੂੰ ਮਾਰਨ ਵਾਲਾ, ਨਾ ਮੈਂ ਮਾਲਕ ਨੂੰ, ਦੋਏ ਤਰ੍ਹਾਂ ਜਿਉਂਦੀਆਂ ਰਹਿਣਾ। ਆ ਜਾਓ ਬਾਈ ਓਏ।